ਹਾਂਜੀ ਬਾਈ, ਅੱਜ ਯੂਨੀਵਰਸਿਟੀ ਦੇ ਵਿੱਚ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ।
ਹਾਂਜੀ।
ਕੀ ਮਸਲਾ ਅੱਜ ਤੁਹਾਡਾ ਪ੍ਰਦਰਸ਼ਨ ਕਰਨਾ?
ਦੇਖੋ ਜੀ, ਜਦੋਂ ਭਗਵੰਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਸੀ, ਇਹਨੇ ਵਾਅਦਾ ਕੀਤਾ ਸੀ ਸਾਡੇ ਨਾਲ ਧੂਰੀ ਵਿਖੇ, ਸਾਡੇ ਕੋਲ ਰਿਕਾਰਡਿੰਗਾਂ ਵੀ ਪਈਆਂ। ਇਹ ਕਹਿੰਦਾ ਸੀਗਾ ਕਿ ਵੀ ਪੰਜਾਬ ਦੇ ਵਿੱਚ ਤੁਸੀਂ ਸਾਡੀ ਮਦਦ ਕਰੋ, ਸਾਨੂੰ ਵੋਟਾਂ ਪਾਓ, ਵੀ ਅਸੀਂ ਪਹਿਲ ਦੇ ਆਧਾਰ ਤੇ ਤੁਹਾਡੀ ਮੰਗ ਪਹੁੰਚਾਵਾਂਗੇ। ਅਸੀਂ ਪਹਿਲਾਂ ਦੋ ਸਰਕਾਰਾਂ ਤੋਂ ਦੁਖੀ ਸੀਗੇ, ਅਕਾਲੀਆਂ ਤੋਂ ਦੁਖੀ ਸੀਗੇ ਤੇ ਆਮ ਆਪਣੇ ਕਾਂਗਰਸ ਤੋਂ ਵੀ ਦੁਖੀ ਸੀਗੇ, ਕਿਉਂਕਿ ਅਸੀਂ ਬਹੁਤ ਸਾਰੇ ਮੰਤਰੀਆਂ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਪੰਜਾਬ ਸਰਕਾਰ ਦੇ ਵਿੱਚ। ਅਸੀਂ ਪਹਿਲਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਸੀਗਾ, ਅਸੀਂ ਚੰਨੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਚੰਨੀ ਸਾਹਿਬ ਕਹਿੰਦਾ ਸੀਗਾ ਜੇ ਮੈਂ ਮੁੱਖ ਮੰਤਰੀ ਹੁੰਦਾ ਇਹ ਮੁੱਦੇ ਨੂੰ ਮੈਂ ਹੱਲ ਕਰ ਦਿੰਦਾ, ਪਰ ਉਹ ਵੀ ਬੁੜੀ ਦਾ ਪੁੱਤ ਤਿੰਨ ਮਹੀਨੇ ਹੈਲੀਕਾਪਟਰ 'ਚ ਝੂਟੇ ਲੈ ਕੇ ਇਹ ਵਾਅਦੇ ਨੂੰ ਪੂਰਾ ਨਹੀਂ ਕਰ ਸਕਿਆ। ਉਸ ਤੋਂ ਬਾਅਦ ਪੰਜਾਬੀਆਂ ਨੇ ਦੇਖਿਆ ਵੀ ਇਹ ਆਪਸ ਵਿੱਚ ਮਿਲੇ ਹੋਏ ਆ। ਅਸੀਂ ਸਾਰਿਆਂ ਨੇ ਮਿਲ ਕੇ ਪੰਜਾਬ ਸਰਕਾਰ ਦਾ ਬਦਲਾਅ ਕੀਤਾ ਸੀਗਾ। ਅਸੀਂ ਬਦਲਾਅ ਤਾਂ ਕੀਤਾ ਸੀਗਾ ਕਿਉਂਕਿ ਭਗਵੰਤ ਮਾਨ ਕਹਿੰਦਾ ਸੀਗਾ ਵੀ ਇਹ ਜਿਹੜੀ ਸਰਕਾਰ ਹੈ ਇਹ ਸੱਥਾਂ ਵਿੱਚੋਂ ਚੱਲੂਗੀ, ਪਰ ਇਹ ਸੱਥਾਂ ਵਿੱਚੋਂ ਚੱਲਣ ਵਾਲੇ ਜਿਹੜੇ ਵਾਅਦੇ ਕੀਤੇ ਸੀਗੇ ਉਹ ਇਹ ਮੁੱਕਰ ਗਿਆ। ਅਸੀਂ ਦੇਖੋ ਇਹ ਮੰਗ ਤਾਂ ਕਰਦੇ ਹਾਂ, ਪੰਜਾਬ ਦੇ ਵਿੱਚ ਰੋਜ਼ਾਨਾ ਮਾਵਾਂ ਦੇ ਪੁੱਤ ਮਰ ਰਹੇ ਆ, ਮਾਵਾਂ ਦੇ ਪ੍ਰਲਾਪ ਨਹੀਂ ਵੇਖੇ ਜਾਂਦੇ, ਭੈਣਾਂ ਦੇ ਪ੍ਰਲਾਪ ਨਹੀਂ ਵੇਖੇ ਜਾਂਦੇ। ਤੇ ਦੂਸਰੀ ਗੱਲ ਇਹ ਕਹਿੰਦੇ ਵੀ ਅਸੀਂ ਸਰਕਾਰ ਤੇ ਆਉਣ ਤੇ ਦੋ ਹਫ਼ਤੇ ਬਾਅਦ ਚਿੱਟਾ ਬੰਦ ਕਰ ਦੂੰਗੇ। ਇਹ ਤਿੰਨ ਸਾਲ ਹੋ ਚੱਲੇ, ਚਿੱਟਾ ਬੰਦ ਨਹੀਂ ਹੋਇਆ ਹੈਗਾ। ਇਹਨਾਂ ਨੇ ਇੱਕ ਚਿੱਟੇ ਨੂੰ ਰੋਕਣ ਲਈ ਬੁਪਰੀਨੋਰਫਿਨ ਦੇ ਓਟ ਸੈਂਟਰ ਖੋਲ੍ਹਤੇ। ਉਹ ਓਟ ਸੈਂਟਰਾਂ ਦੇ ਵਿੱਚ ਅੱਜ ਸਾਡੇ ਨੌਜਵਾਨ ਵੀਰ, ਬਜ਼ੁਰਗ ਅੱਸੀ ਅੱਸੀ ਸਾਲ ਦੇ, ਸੱਤਰ ਸੱਤਰ ਸਾਲ ਦੇ ਲਾਈਨਾਂ ਦੇ ਵਿੱਚ ਲਾ ਕੇ ਬੁਪਰੀਨੋਰਫਿਨ ਗੋਲੀ ਖਾਣ ਜਾਂਦੇ ਆ, ਪਰ ਉਹ ਗੋਲੀ ਇੰਨੀ ਘਾਤਕ ਹੈ, ਉਹਦੇ ਨਾਲ ਸਾਡੇ ਬੱਚਿਆਂ ਨੂੰ ਬਿਮਾਰੀਆਂ ਲੱਗ ਗਈਆਂ, ਕਿਸੇ ਨੂੰ ਦੰਦਾਂ ਦੀਆਂ ਬਿਮਾਰੀਆਂ ਲੱਗ ਗਈਆਂ, ਕਿਸੇ ਦਾ ਦਿਮਾਗ ਸੁੰਨ ਹੋ ਗਿਆ, ਕਿਸੇ ਦੇ ਆਪਣੇ ਖੂਨ ਰਾਹੀਂ ਆਪਣੇ ਨਾ ਪਿਸ਼ਾਬ ਰਾਹੀਂ ਖੂਨ ਆਉਣ ਲੱਗ ਗਿਆ। ਵੀ ਇਹ ਬਹੁਤ ਘਾਤਕ ਗੋਲੀ ਆ। ਅਸੀਂ ਉਹ ਗੋਲੀ ਦਾ ਵੀ ਵਿਰੋਧ ਕਰਦੇ ਹਾਂ ਵੀ ਉਹ ਗੋਲੀ ਬੰਦ ਹੋਣੀ ਚਾਹੀਦੀ ਆ, ਪੋਸਤ ਫੀਮ ਦੇ ਠੇਕੇ ਖੁੱਲ੍ਹਣੇ ਚਾਹੀਦੇ ਆ। ਜਦੋਂ ਹੋਰਨਾਂ ਸਟੇਟਾਂ ਦੇ ਵਿੱਚ ਖਸਖਸ ਦੀ ਖੇਤੀ ਹੁੰਦੀ, ਪੰਜਾਬ ਵਿੱਚ ਵੀ ਹੋਣੀ ਚਾਹੀਦੀ ਹੈ। ਤੇ ਬਾਕੀ ਆ ਸਾਡੇ ਪ੍ਰਧਾਨ ਸਾਹਿਬ ਖੜੇ ਆ ਜੀ ਇਸ ਸੇਖੋਂ, ਇਹਨਾਂ ਨੂੰ ਅੱਜ ਸਾਡੇ ਇੱਥੇ ਪੁਲਿਸ ਵਾਲੇ ਮੁਲਾਜ਼ਮ ਵੀਰਾਂ ਨੇ ਕਿਹਾ ਸੀਗਾ ਵੀ ਆਹ ਮੰਗ ਪੱਤਰ ਦਿਓ ਤੁਸੀਂ। ਸਾਨੂੰ ਇੱਥੇ ਦੋ ਤਿੰਨ ਘੰਟੇ ਜਣੀ ਇਹਨਾਂ ਨੇ ਬਿਠਾਲ ਕੇ ਮੰਗ ਪੱਤਰ ਦਾ ਕੀ ਲੈਣਾ ਸੀਗਾ, ਖੁੱਡੀਆਂ ਸਾਹਿਬ ਚੋਰ ਰਸਤੇ ਭੱਜ ਗਿਆ। ਆ ਅਸੀਂ ਮੰਗ ਪੱਤਰ ਲੈ- ਦੇਣ ਆਏ ਸੀਗਾ ਵੀ ਇਹ ਸਾਡਾ ਮਸਲਾ ਹੱਲ ਹੋਵੇ। ਤੇ ਬਾਕੀ ਪ੍ਰਧਾਨ ਸਾਹਿਬ ਦੱਸਣਗੇ।
ਕੀ ਅੱਜ ਤੁਸੀਂ ਮੰਗ ਪੱਤਰ ਦੇਣ ਆਏ ਸੀ, ਕੀ ਕੀ ਤੁਹਾਡੇ ਨਾਲ ਮਿਲਾ- ਹੋਇਆ ਮਿਲਾਨ ਹੋਇਆ ਉਹਨਾਂ ਦਾ ਕੋਈ?
ਦੱਸੋ ਜੀ ਤੁਸੀਂ।
ਉਹਨਾਂ ਸਾਨੂੰ ਜੀ ਉਹਨਾਂ ਦੀ ਸਿਕਿਉਰਿਟੀ ਨੇ, ਉਹਨਾਂ ਦੇ ਜਿਹੜੇ ਪੀਏ ਆ, ਉਹਨਾਂ ਨੇ ਸਾਨੂੰ ਰੋਕਿਆ। ਰੋਕ ਕੇ ਤੇ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਇੱਥੇ ਰੁਕ ਜਾਓ, ਪੰਜ ਬੰਦੇ ਤੁਹਾਨੂੰ ਮਿਲਾ ਦਿੰਦੇ ਆ। ਅਸੀਂ ਰੁਕੇ ਰਹੇ, ਪਸੀਨਾ ਵੇਖੋ ਕਿੰਨਾ ਆਇਆ, ਸਟੇਜ ਪਿੱਛੇ ਰਹੇ। ਅਖੀਰ ਤੱਕ ਉਹਨਾਂ ਸਨਮਾਨਿਤ ਕਰਦਿਆਂ ਤਿੰਨ ਘੰਟੇ ਰੋਕਿਆ। ਫਿਰ ਚੋਰ ਰਸਤੇ ਉਹ ਭੱਜ ਗਏ, ਅਸੀਂ ਪਿਛਲੇ ਰਸਤੇ ਸ਼ਦਾਈਆਂ ਨੂੰ ਰੁਕੇ ਆ। ਅਸੀਂ ਕਮ ਸੇ ਕਮ ਡੇਢ ਸੌ ਦੋ ਸੌ ਕਿਲੋਮੀਟਰ ਤੋਂ ਕੋਈ ਆਇਆ, ਕੋਈ ਤਿੰਨ ਸੌ ਤੋਂ ਆਇਆ। ਅਸੀਂ ਪੰਜਾਬ ਦੇ ਭਲੇ ਲਈ ਆਏ ਆ। ਇਹ ਸਰਕਾਰਾਂ ਕਾਹਦੇ ਲਈ ਹੁੰਦੀਆਂ? ਇੱਕ ਆਪਦਾ ਨਾਂ ਚਮਕਾਉਣ ਲਈ ਜਾਂ ਇੱਕ ਭਾਸ਼ਣ ਦੇਣ ਲਈ ਨਹੀਂ ਹੁੰਦੀਆਂ। ਆਹ ਮੰਗ ਪੱਤਰ ਵੇਖੋ, ਇਹ ਖੁੱਡੀਆਂ ਸਾਹਿਬ ਨੂੰ ਦੋ ਦੋ ਹਜ਼ਾਰ ਰੁਪਇਆ ਲਾ ਕੇ ਇੱਕ ਇੱਕ ਮੰਗ ਪੱਤਰ ਜਿਹੜਾ ਬਣਾਇਆ ਵਾ। ਇਹ ਵੇਖੋ, ਰੰਗੀਨ ਸਾਡੀ ਜਥੇਬੰਦੀ ਦੇ ਮੰਗ ਪੱਤਰ ਆ। ਇਹਨਾਂ 'ਚ ਖਾਸ ਖਾਸ ਪੋਸਟ ਦੇ ਸਾਰੇ ਫਾਇਦੇ ਦੱਸੇ ਆ, ਸਾਰਾ ਕੁਝ ਦੱਸਿਆ ਆ। ਇਹ ਮੰਗ ਪੱਤਰਾਂ ਹੀ ਛਪਾਇਆ ਨੂੰ ਤੇ ਦੋ ਦੋ ਸਾਲ ਹੋ ਗਿਆ, ਮਗਰ ਹਰ ਥਾਂ ਜਾਂਦੇ ਆ। ਆ ਕੀ ਅਸੀਂ ਉਹਨੂੰ ਗੋਲੀ ਮਾਰ ਦੇਣ ਲੱਗੇ ਆ? ਸਾਡਾ ਮੰਗ ਪੱਤਰ ਨਹੀਂ ਜਿਹੜਾ ਲੈ ਸਕਦਾ, ਉਹ ਸਰਕਾਰ ਬਣਾਉਣ ਨੂੰ ਕੀ ਕਰਨ ਨੂੰ? ਉਹਨੂੰ ਚਾਅ ਆਉਂਦਾ ਸਰਕਾਰ ਬਣਾਉਣ ਦਾ? ਕਾਹਦੇ ਲਈ ਸਰਕਾਰ ਬਣੀ ਹੈ? ਕਾਹਦੇ ਲਈ ਉਹ ਸਿਹਤ ਮ- ਮੰਤ- ਖੇਤੀ ਮੰਤਰੀ ਬਣਿਆ ਜੇ ਉਹ ਸੁਝਾਅ ਹੀ ਨਹੀਂ ਲੈ ਸਕਿਆ? ਵੀਡੀਓ ਤੇ ਗਰੁੱਪਾਂ ਦੇ ਵਿੱਚ, ਫੇਸਬੁੱਕਾਂ ਤੇ ਭਗਵੰਤ ਮਾਨ ਕਹਿੰਦਾ ਮੈਂ ਕਿਸਾਨਾਂ ਦੇ ਸੁਝਾਅ ਲੈਣੇ ਆ। ਸਵਾਹ ਸੁਝਾਅ ਲੈਣੇ ਤੂੰ ਓਏ? ਕਾਹਦੇ ਸੁਝਾਅ ਲੈਣੇ? ਅੱਜ ਸੁਝਾਅ ਦੇਣ ਆਇਆ ਤੂੰ, ਤੇਰੇ ਮੰਤਰੀ ਭੱਜੇ ਫਿਰਦੇ ਆ। ਆ ਖੁੱਡੀਆਂ ਚੋਰ ਰਸਤੇ ਭੱਜਾ। ਅਸੀਂ ਸ਼ਾਂਤਮਈ ਉਹਨਾਂ ਦਾ ਇੱਜ਼ਤ ਦੇ ਨਾਲ, ਮੈਂ ਪੰਜਾਬ ਪ੍ਰਧਾਨ ਆ, ਮੇਰੀ ਜ਼ਿੰਮੇਵਾਰੀ ਵੀ ਜੇ ਕੋਈ ਹੋਏ ਵੀ ਕਹਿੰਦਾ। ਅਸੀਂ ਮੰਗ ਪੱਤਰ ਦੇਣ ਆਏ ਆ। ਕੀ ਗੱਲ, ਅਸੀਂ ਘਰਾਂ ਤੋਂ ਆਏ, ਅਸੀਂ ਕਿਤੇ ਬੇਘਰੇ ਆ? ਅਸੀਂ ਕੋਈ ਲੋਟੂ ਆ? ਸਾਨੂੰ ਮਿਲ ਨਹੀਂ ਸਕਦਾ? ਸਾਰਾ ਉਹਦੀ ਸੀਆਈਡੀ ਨੇ ਉਹਨੂੰ ਦੱਸਿਆ, ਉਹਨੂੰ ਚੋਰ ਰਸਤੇ ਕੱਢਿਆ। ਸਾਡਾ ਜਿਹੜਾ ਵਾ, ਜੇ ਅੱਗੇ ਤਿੰਨ ਸਰਕਾਰਾਂ ਤਿੰਨਾਂ ਪਾਰਟੀਆਂ ਦੀਆਂ ਨਹੀਂ ਨਾ ਰਹੀਆਂ, ਰਹਿਣੀ ਹੁਣ ਭਗਵੰਤ ਮਾਨ ਦੀ, ਇਹਨਾਂ ਦੀ ਵੀ ਨਹੀਂ ਗੀ।
ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ।
ਇਹ ਮੁਰਦਾਬਾਦ, ਖੇਤੀ ਮੰਤਰੀ ਖੁੱਡੀਆਂ ਮੁਰਦਾਬਾਦ।